ਅੱਗੇ ਲੰਘਦੀ ਨਹੀਂ ਭਾਜੀ।
ਵਾਹਿ ਕਰ ਕੇ ਇਹਨੂੰ ਬੈਕ ਕਰ ਦਿਓ, ਇਹਨੂੰ ਗੱਡੀ ਨੂੰ ਬੈਕ ਕਰਕੇ ਗੱਡੀ ਕਰਾਂਗੇ ਆਪਾਂ, ਮੰਡਲ ਲੈ ਕੇ ਜਾਣੇ ਮੰਦਰ। ਠੀਕ ਹੈ ਜੀ, ਹੁਣ ਕਰ ਦੇਂਗੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਸਾਡਾ ਬਰਿਆਰ ਆ। ਸੇਵਾ ਬਾਬਾ ਜੀ ਲੈ ਕੇ ਆਏ ਆ ਆਪਣੇ ਪਿੰਡ ਤੇ ਬਲਾਕ ਸਾਡਾ ਡੇਰਾ ਬਾਬਾ ਨਾਨਕ ਆ ਤੇ ਤਹਿਸੀਲ ਸਾਨੂੰ ਬਟਾਲਾ ਪੈਂਦੀ ਆ। ਮੈਨੂੰ ਹੁਣ ਸੇਵਾ ਨਹੀਂ ਪਤਾ ਬਾਬਾ ਜੀ ਕਿੱਥੋਂ ਲੈ ਕੇ ਆਏ ਆ।
ਸਜੂਮੇ ਤੋਂ ਹੀ।
ਠੀਕ ਹੈ ਜੀ। ਤੇ ਛੋਟਾ ਜਿਹਾ ਸਾਡਾ ਪਿੰਡ ਆ, ਤੁਹਾਡਾ ਬਹੁਤ ਧੰਨਵਾਦ ਆ, ਤੁਸੀਂ ਸਾਡੇ ਪਿੰਡ ਸੇਵਾ ਲੈ ਕੇ ਆਏ ਜੋ, ਖੁਦ ਹੱਥੀਂ ਸੇਵਾ ਡਏ ਜੋ ਕਰਨ। ਤੇ ਸਾਡੇ ਆ ਨਗਰ ਨੂੰ ਮਾਰ ਵੀ ਬਹੁਤ ਪਈ ਹੈ ਬਾਬਾ ਜੀ, ਬਾਕੀ ਤੁਹਾਡੇ ਸਾਹਮਣੇ ਜੋ ਕੁਝ ਹੈਗਾ ਆ। ਤੇ ਇੰਨੀ ਕੁ ਮੈਂ ਬੇਨਤੀ ਕਰਦਾ, ਤੁਹਾਡਾ ਬਹੁਤ ਧੰਨਵਾਦ। ਇਹ ਬਰਿਆਰ ਪਿੰਡ ਆ ਡੇਰਾ ਬਾਬਾ
ਆਪਾਂ ਬਰਿਆਰ ਪਿੰਡ ਦੇ ਵਿੱਚ ਖੜੇ ਆ ਵਾਹਿਗੁਰੂ, ਡੇਰਾ ਬਾਬਾ ਨਾਨਕ ਦੇ ਵਿੱਚ। ਸਾਧ ਸੰਗਤ ਜੀ, ਬਹੁਤ ਮਾਹੌਲ ਖਰਾਬ ਹੈ ਇੱਥੇ। ਫਸਲਾਂ ਵਿਚਾਰਿਆਂ ਦੀਆਂ ਸਾਰੀਆਂ ਡੁੱਬੀਆਂ ਪਈਆਂ ਨੇ ਘਰਾਂ ਦੇ ਵਿੱਚ। ਸੰਗਤ ਮਹਾਰਾਜ ਨੇ ਹੁਕਮ ਕਰਿਆ ਸੀ, ਗੁਰਦੁਆਰਾ ਸ਼ਹੀਦ ਬਾਬਾ ਕਾਲਾ ਜੀ ਘੁਮਾਣ ਪਾਤਸ਼ਾਹ ਸਜੂਮਾ ਨਗਰ ਜ਼ਿਲ੍ਹਾ ਸੰਗਰੂਰ ਤੋਂ ਆਇਆ। ਬਹੁਤ ਬੁਰਾ ਹਾਲ ਹੈ ਇੱਥੇ ਸੰਗਤ ਦਾ ਵਿਚਾਰੀ ਦਾ, ਫਸਲਾਂ ਭਰੀਆਂ ਪਈਆਂ ਨੇ, ਪੱਕਿਆ ਪਕਾਇਆ ਪ੍ਰਸ਼ਾਦਾ, ਲੱਸੀ ਨਾਲ ਖੱਟੀ ਆਈ ਆ। ਸਾਰੀ ਸੰਗਤ ਬਹੁਤ ਛਕ ਰਹੀ ਆ ਵਿਚਾਰੀ। ਮੈਂ ਸੰਗਤ ਨੂੰ ਬੇਨਤੀ ਕਰਦਾ, ਇਹਨਾਂ ਵੀਰਾਂ ਦਾ ਵਿਚਾਰਿਆਂ ਦਾ ਵੱਧ ਤੋਂ ਵੱਧ ਸਾਥ ਦਿਓ। ਮੌਕਾ ਇਹ ਆਪਣੇ ਜ਼ਿਮੀਂਦਾਰ ਭਰਾ ਨੇ ਵਿਚਾਰੇ, ਮਹਾਰਾਜ ਚੜ੍ਹਦੀ ਕਲਾ ਕਰੇ।
ਚਲੋ, ਤੁਸੀਂ ਸੇਵਾ ਲੰਗਰ ਦੀ ਲੈ ਕੇ ਆਏ ਜੋ, ਕੁਝ ਦਿਨ ਪਾ ਕੇ ਥੋੜੇ ਕੁ ਦਿਨਾਂ ਬਾਅਦ, 10-15 ਦਿਨਾਂ ਬਾਅਦ ਇੱਕ ਫੇਰਾ ਫੇਰ ਮਾਰਿਓ, ਕਿਉਂਕਿ ਗਾਂਹ ਆਉਣ ਵਾਲੇ ਸਮੇਂ 'ਚ ਇੱਥੇ ਹੋਰ ਵੀ ਸੇਵਾ ਚਾਹੀਦੀ ਹੈ, ਜਿੱਦਾਂ ਕੋਈ ਕਣਕ ਦਾ ਬੀਜ, ਕਿਸੇ ਨੂੰ ਖਾਦ, ਇਹ ਵੀ ਥੋੜੀ ਹੈਲਪ ਇੱਥੇ ਜ਼ਰੂਰ ਕਰਿਓ। ਇਲਾਕੇ, ਸਾਡੇ ਸਾਰੇ ਇਲਾਕੇ 'ਚ, ਅਸੀਂ ਆਪਣੇ ਨਗਰ 'ਚ ਨਹੀਂ ਕਹਿ ਰਹੇ, ਸਾਡੇ ਸਾਰੇ ਇਲਾਕੇ 'ਚ।
ਜਿੰਨੀ ਵੀ ਕੋਈ ਸੇਵਾ ਚੜ੍ਹਦੀ, ਤੂੜੀ ਦੀ, ਕਣਕ ਦੀ, ਵੱਧ ਤੋਂ ਵੱਧ ਸੇਵਾ ਕਰੋ। ਡੀਜ਼ਲ ਤੇਲ ਦੀ, ਵਿਚਾਰਿਆਂ ਦੇ ਪੈਲੀਆਂ ਵੀ ਸੈੱਟ ਕਰਨ ਵਾਲੀਆਂ ਨੇ। ਸੰਗਤ ਨੂੰ ਇੰਨੀ ਬੇਨਤੀ ਹੈ, ਵੱਧ ਤੋਂ ਵੱਧ ਸਾਥ ਦਿਓ ਵਿਚਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।